ਕੀ ਹਾਲ ਨੇ ਸਾਥੀਓ? ਸਾਥੀਓ, ਜਿਵੇਂ ਤੁਹਾਨੂੰ ਪਤਾ ਕਿ ਭਾਰਤ ਦੇ ਵਿਚਕਾਰ ਬੈਂਕਿੰਗ ਸੈਕਟਰ ਇੱਕ ਬਹੁਤ ਵਧੀਆ ਸੈਕਟਰ ਆ। ਬਹੁਤ ਸਾਰੀਆਂ ਪੋਸਟਾਂ ਬੈਂਕਿੰਗ ਦੇ ਵਿਚਕਾਰ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ ਨੇ। ਉਸੇ ਅਧੀਨ ਜਿਵੇਂ ਕਿ ਪਿੰਡਾਂ ਦੇ ਵਿਚਕਾਰ ਰੀਜਨਲ ਰੂਰਲ ਬੈਂਕ, ਭਾਵ ਗ੍ਰਾਮੀਣ ਬੈਂਕ ਜੋ ਬਣਦੇ ਨੇ, ਉਹਦੇ ਲਈ 10,000 ਪੋਸਟਾਂ ਜਾਰੀ ਕੀਤੀਆਂ ਗਈਆਂ ਨੇ। ਸੋ ਕੋਈ ਵੀ ਵਿਦਿਆਰਥੀ ਜਿਸ ਨੇ ਗ੍ਰੈਜੂਏਸ਼ਨ ਪਾਸ ਕਰ ਲਈ ਹੋਵੇ, ਭਾਵੇਂ ਉਹ BA ਹੋਵੇ, BSc ਹੋਵੇ, BCom ਹੋਵੇ, ਕਿਸੇ ਵੀ ਫੀਲਡ ਦੇ ਵਿਚਕਾਰ ਜੇਕਰ ਉਸਨੇ ਗ੍ਰੈਜੂਏਸ਼ਨ ਪਾਸ ਕੀਤੀ ਹੈ, ਉਹ ਇਸ ਫਾਰਮ ਭਰਨ ਦੇ ਲਈ ਐਲੀਜੀਬਲ ਹੈ। ਜਿਹੜੇ ਵਿਦਿਆਰਥੀ, ਇਹ 'ਚ ਨਾ ਕਾਫੀ ਤਰ੍ਹਾਂ ਦੀਆਂ ਪੋਸਟਾਂ ਆਈਆਂ ਨੇ, ਜਿਵੇਂ ਕਿ ਇੱਕ ਮਲਟੀਪਰਪਜ਼ ਕਲਰਕ ਲੱਗਦੇ ਨੇ, ਜਿਵੇਂ ਫਿਰ ਆਫੀਸਰ ਸਕੇਲ 1, 2, 3, 4 ਦੀਆਂ ਪੋਸਟਾਂ ਆਈਆਂ ਨੇ। ਅਸੀਂ ਦੇਖਦੇ ਹਾਂ ਕਿ ਜਿਹੜੇ ਕਿਸੇ ਵੀ ਵਿਅਕਤੀ ਜਾਂ ਮੁੰਡਾ ਜਾਂ ਕੁੜੀ, ਉਹਦੀ ਉਮਰ 3 ਜਨਵਰੀ 1994 ਤੋਂ 31 ਮਈ 2006 ਦੇ ਵਿਚਾਲੇ ਹੈ। ਦੁਬਾਰਾ ਬੋਲਦਾ, ਜਿਸ ਦੀ ਉਮਰ 3 ਜੂਨ 1994 ਤੋਂ 31 ਮਈ 2006 ਦੇ ਵਿਚਾਲੇ ਹੈ ਤੇ ਉਹਨੇ ਗ੍ਰੈਜੂਏਸ਼ਨ ਪਾਸ ਕਰ ਲਈ ਹੈ, ਉਹ ਵਿਦਿਆਰਥੀ ਇਹਦਾ ਫਾਰਮ ਭਰ ਸਕਦਾ। SC ਅਤੇ ST ਲਈ ਇਹਦੇ ਵਿੱਚ ਅੱਗਿਓਂ OBC ਲਈ 3 ਸਾਲ ਦੀ ਅਤੇ SC ST ਲਈ 5 ਸਾਲ ਦੀ ਉਮਰ ਦੀ ਹੋਰ ਵੀ ਛੋਟ ਹੁੰਦੀ ਹੈ। ਫੀਸ ਭਰਨਾ, ਜਿਹੜੀ ਇਹ ਫਾਰਮ ਆ, ਜੇ ਤਾਂ ਜਨਰਲ ਬੱਚਾ, ਉਹਦੀ ਫਾਰਮ ਦੀ ਫੀਸ ਹੈਗੀ ਆ 850 ਰੁਪਏ, 850, ਤੇ ਜੇਕਰ ਕੋਈ SC ਜਾਂ ST ਵਿਦਿਆਰਥੀ ਆ, ਉਹਦੀ ਫੀਸ ਹੈਗੀ ਆ 175 ਰੁਪਏ, 175। ਸਾਥੀਓ, ਇਹਦੇ ਵਿੱਚ ਦੋ ਐਗਜ਼ਾਮ ਹੁੰਦੇ ਨੇ। ਪਹਿਲਾਂ ਪ੍ਰੀ ਦਾ ਐਗਜ਼ਾਮ ਹੋਵੇਗਾ। ਜਿਹੜੇ ਫਾਰਮ ਨੇ ਉਹ 7 ਜੂਨ ਤੋਂ ਭਰਨੇ ਸ਼ੁਰੂ ਹੋਏ ਨੇ ਅਤੇ 27 ਜੂਨ ਤੱਕ ਫਾਰਮ ਭਰੇ ਜਾ ਰਹੇ ਨੇ। 7 ਜੂਨ ਤੋਂ ਲੈ ਕੇ 27 ਜੂਨ ਤੱਕ ਇਹ ਫਾਰਮ ਫਿਲ ਹੋ ਰਹੇ ਨੇ ਤੇ ਜਿਹੜਾ ਪੇਪਰ ਆ ਉਹ ਅਗਸਤ ਦੇ ਪਹਿਲੇ ਹਫਤੇ ਦੇ ਵਿਚਕਾਰ ਸਟਾਰਟ ਹੋ ਜਾਵੇਗਾ। ਪੇਪਰ ਆਨਲਾਈਨ ਹੁੰਦਾ, ਕੰਪਿਊਟਰ ਬੇਸਡ ਪੇਪਰ ਕੀ ਹੈ ਲਿਆ ਜਾਂਦਾ। ਅਗਸਤ ਦੇ ਪਹਿਲੇ ਵੀਕ ਦੇ ਵਿਚਕਾਰ ਪੇਪਰ ਕੀ ਹੈ ਸਟਾਰਟ ਹੋ ਜਾਣਗੇ। ਸੋ ਪਹਿਲਾਂ ਇੱਕ ਪ੍ਰੀ ਦਾ ਐਗਜ਼ਾਮ ਹੁੰਦਾ ਗਾ, ਜਿਸ ਵਿੱਚ ਓਨਲੀ ਦੋ ਸਬਜੈਕਟ ਰੀਜ਼ਨਿੰਗ ਅਤੇ ਮੈਥ ਆਉਂਦੇ ਨੇ। 40 ਕੁਐਸਚਨ ਰੀਜ਼ਨਿੰਗ ਤੇ 40 ਕੁਐਸਚਨ ਮੈਥ ਇਹੀ ਪੇਪਰ ਦੇ ਵਿਚਕਾਰ ਪਾਉਂਦੇ ਨੇ, ਕੋਈ GK ਜਾਂ ਕੋਈ ਇੰਗਲਿਸ਼ ਵਗੈਰਾ ਨਹੀਂ ਆਉਂਦੀ। ਇਹ 80 ਜਿਹੜੇ ਕੁਐਸਚਨ ਨੇ ਅਟੈਂਪਟ ਕਰਨੇ ਨੇ। ਜਿਹੜਾ ਵਿਦਿਆਰਥੀ ਇਹਨੂੰ ਪਾਸ ਕਰਦਾ ਗਾ, ਫਿਰ ਇਸ ਤੋਂ ਬਾਅਦ ਉਹਦਾ ਮੇਨਸ ਦਾ ਐਗਜ਼ਾਮ ਲਿਆ ਜਾਂਦਾ, ਜੋ ਸਤੰਬਰ ਦੇ ਲਾਸਟ ਦੇ ਵਿੱਚ ਜਾ ਕੇ ਹੋਵੇਗਾ। ਇਹ ਜਿਹੜਾ ਸਤੰਬਰ 'ਚ ਪੇਪਰ ਹੋਊਗਾ, ਇਹ 'ਚ 200 ਕੁਐਸਚਨ ਕੀ ਹੈ ਪੁੱਛਿਆ ਜਾਊਗਾ। ਪੰਜ ਸਬਜੈਕਟ ਹੁੰਦੇ ਨੇ, ਰੀਜ਼ਨਿੰਗ ਤੇ ਮੈਥ ਜਿਹੜੇ ਆਪਾਂ ਪਹਿਲਾਂ ਪ੍ਰੀ 'ਚ ਦਿੱਤੇ ਨੇ, ਉਹ ਦੁਬਾਰਾ 40 40 ਕੁਐਸਚਨ, ਫਿਰ ਇੱਕ ਜਨਰਲ ਸਟੱਡੀ ਭਾਵ GK ਦੇ 40 ਕੁਐਸਚਨ, 40 ਕੁਐਸਚਨ ਕੰਪਿਊਟਰ ਦੇ ਵਿਚਕਾਰੋਂ ਅਤੇ 40 ਕੁਐਸਚਨ ਇੰਗਲਿਸ਼ ਜਾਂ ਹਿੰਦੀ ਦੇ ਵਿੱਚੋਂ ਆਉਂਦੇ ਨੇ। ਤਾਂ ਪ੍ਰੀ ਦਾ ਤੇ ਮੇਨਸ ਦਾ ਦੋ ਹੀ ਐਗਜ਼ਾਮ ਨੇ। ਜਿਹੜਾ ਵਿਦਿਆਰਥੀ ਇਹਨੂੰ ਪਾਸ ਕਰ ਲਊਗਾ, ਇਸ ਤੋਂ ਬਾਅਦ ਉਹ ਰੀਜਨਲ ਰੂਰਲ ਬੈਂਕਸ ਦੇ ਵਿਚਕਾਰ, ਭਾਵ ਗ੍ਰਾਮੀਣ ਬੈਂਕਾਂ ਦੇ ਵਿਚਕਾਰ, ਮਾਲਵਾ ਗ੍ਰਾਮੀਣ ਬੈਂਕ ਜਿਵੇਂ ਹੈਗਾ, ਪੰਜਾਬ ਗ੍ਰਾਮੀਣ ਬੈਂਕ ਹੈਗਾ, ਇਹਨਾਂ ਦੇ ਵਿਚਕਾਰ ਜੋਬ ਲੈ ਜਾਂਦਾ। ਸਾਥੀਓ, ਆਪਣੀ ਅਕੈਡਮੀ ਸਵਾਮੀ ਵਿਵੇਕਾਨੰਦ ਅਕੈਡਮੀ ਦੁਆਰਾ ਪ੍ਰੀ ਦੇ ਐਗਜ਼ਾਮ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਕੋਈ ਵੀ ਵਿਦਿਆਰਥੀ, ਇਹ ਅਕੈਡਮੀ ਆਪਣੀ ਪਿੰਡ ਪੱਖੋ ਕਲਾਂ ਦੇ ਵਿਚਕਾਰ, ਬੱਸ ਸਟੈਂਡ ਪਿੰਡ ਪੱਖੋ ਕਲਾਂ ਬਣੀ ਹੋਈ ਹੈ। ਕੋਈ ਵੀ ਵਿਦਿਆਰਥੀ ਇਹ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ, ਉਹ ਮੈਨੂੰ ਮੇਰੇ ਫੋਨ ਨੰਬਰ 9876472606 ਤੇ ਸੰਪਰਕ ਕਰ ਸਕਦਾ। ਧੰਨਵਾਦ ਜੀ।